ਦੇ ਵੱਲੋਂ ਅੱਜ ਪਿੰਡ ਢੇਰ ਗੰਭੀਰਪੁਰ ਦੇ ਨੇੜੇ ਟੈਂਕੀ ਪ੍ਰੋਟੈਸਟ ਤੇ ਬੈਠੇ ਹਾਂ। ਸੋ ਸਰਕਾਰ ਅੱਗੇ ਸਾਡੀ ਇੱਕੋ ਅਪੀਲ ਹੈ ਵੀ ਜੋ ਉਹਨਾਂ ਨੇ ਇੱਕ ਲਿਸਟ ਪਾਈ ਹੈ, ਉਹਨਾਂ ਦਾ ਸਟੇਸ਼ਨ ਚੋਇਸ ਪੋਰਟਲ ਓਪਨ ਕਰਕੇ ਉਹਨਾਂ ਦੇ ਨਿਯੁਕਤੀ ਪੱਤਰ ਦਿੱਤੇ ਜਾਣ ਅਤੇ ਇਸ ਦੇ
ਹਰਜੋਤ ਬੈਂਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਜੋਤ ਬੈਂਸ
ਮੁਰਦਾਬਾਦ, ਮੁਰਦਾਬਾਦ!
ਹਾਂ, ਕੁੜੀਆਂ ਆਉਣ ਲੱਗੀ ਹੈ।
ਪੂਰੀਆਂ ਕਰੋ, ਪੂਰੀਆਂ ਕਰੋ।
ਹਾਂ, ਠੀਕ ਹੈ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੇ ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਨੀਡਰ ਤੇ ਹੱਕ ਸਾਡਾ ਹੱਕ ਈਟੀਟੀ ਯੂਨੀਅਨ ਜਿੰਦਾਬਾਦ!
ਇੱਥੇ ਰੱਖ। ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ!
ਈਟੀਟੀ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਜੋਤ ਬੈਂਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਰਜੋਤ ਬੈਂਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੇ ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਨੀਡਰ ਤੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨੀਡਰ ਤੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨੀਡਰ ਤੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨੀਡਰ ਤੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣਾ 1 ਸਤੰਬਰ ਨੂੰ ਸਰਕਾਰ ਵੱਲੋਂ ਆਪਣੀ ਸਿਲੈਕਸ਼ਨ ਲਿਸਟ ਪਾਈ ਗਈ ਸੀ, ਜਿਸ ਤੋਂ ਬਾਅਦ ਡਿਪਾਰਟਮੈਂਟ ਵੱਲੋਂ 24 ਤਰੀਕ ਨੂੰ ਆਪਣੀ ਸਟੇਸ਼ਨ ਚੁਆਇਸ ਸੰਬੰਧੀ ਇੱਕ ਲੈਟਰ ਪਾਇਆ ਗਿਆ ਸੀ, ਪਰ ਸਰਕਾਰ ਦੀਆਂ ਝੂਠੇ ਲਾਰਿਆਂ ਕਰਕੇ ਉਹ 27 ਤਰੀਕ ਨੂੰ ਵੀ ਸਟੇਸ਼ਨ ਚੁਆਇਸ ਪੋਰਟਲ ਓਪਨ ਨਹੀਂ ਹੋਇਆ। ਉਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਖਿਲਾਫ 29 ਤਰੀਕ ਨੂੰ ਧਰਨਾ ਰੱਖਿਆ ਗਿਆ। ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਦੇ ਕਹਿਣ ਤੇ ਮੀਟਿੰਗਾਂ ਕੀਤੀਆਂ ਗਈਆਂ, ਪਰ ਇਸ ਵਾਰ ਪ੍ਰਸ਼ਾਸਨ ਨੇ ਵੀ ਜੁਮਲੇਬਾਜ਼ੀ ਕਰਕੇ, ਲਾਰੇ ਲਾ ਕੇ ਲਗਭਗ 5 ਤੋਂ 6 ਦਿਨ ਈਟੀਟੀ ਕੈਡਰ ਨੂੰ ਹਰਾਸਮੈਂਟ ਕੀਤਾ।
ਸੋ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਅੱਜ ਪਿੰਡ ਢੇਰ ਗੰਭੀਰਪੁਰ ਦੇ ਨੇੜੇ ਟੈਂਕੀ ਪ੍ਰੋਟੈਸਟ ਤੇ ਬੈਠੇ ਹਾਂ। ਸੋ ਸਰਕਾਰ ਅੱਗੇ ਸਾਡੀ ਇੱਕੋ ਅਪੀਲ ਹੈ ਵੀ ਜੋ ਉਹਨਾਂ ਨੇ ਇੱਕ ਲਿਸਟ ਪਾਈ ਹੈ, ਉਹਨਾਂ ਦਾ ਸਟੇਸ਼ਨ ਚੋਇਸ ਪੋਰਟਲ ਓਪਨ ਕਰਕੇ ਉਹਨਾਂ ਦੇ ਨਿਯੁਕਤੀ ਪੱਤਰ ਦਿੱਤੇ ਜਾਣ ਅਤੇ ਇਸ ਦੇ ਨਾਲ ਨਾਲ ਜੋ ਸਪੋਰਟਸ ਅਤੇ ESM ਦੀ ਲਿਸਟ ਸਰਕਾਰ ਵੱਲੋਂ ਨਹੀਂ ਪਾਈ ਗਈ, ਉਹ ਪਹਿਲ ਦੇ ਆਧਾਰ ਤੇ ਪਾ ਕੇ ਉਹਨਾਂ ਨੂੰ ਵੀ ਨਾਲ ਨਿਯੁਕਤੀ ਪੱਤਰ ਦਿੱਤੇ ਜਾਣ। ਸਾਡੀ ਪ੍ਰਸ਼ਾਸਨ ਅੱਗੇ ਅਤੇ ਸਰਕਾਰ ਅੱਗੇ ਗੁਜ਼ਾਰਿਸ਼ ਹੈ, ਅਸੀਂ ਉਦੋਂ ਤੱਕ ਇਹ ਟੈਂਕੀ ਤੇ ਡਟੇ ਰਵਾਂਗੇ ਜਦੋਂ ਤੱਕ ਸਾਡਾ ਮਸਲੇ ਹੱਲ ਨਹੀਂ ਹੋ ਜਾਂਦੇ। ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਸਾਡੇ ਨਾਲ ਕੋਈ ਧੱਕਾ ਕੀਤਾ ਜਾਂਦਾ ਹੈ ਜਾਂ ਕੋਈ ਜ਼ਬਰਦਸਤੀ ਕੀਤੀ ਜਾਂਦੀ ਹੈ ਤਾਂ ਅਸੀਂ ਇਹ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹੇ ਹਾਂ, ਅਸੀਂ ਮਰਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ, ਕਿਉਂਕਿ ਸਰਕਾਰ ਜਿਹੜੀਆਂ ਨੀਤੀਆਂ, ਜਿਹੜੀਆਂ ਚਾਲਬਾਜ਼ੀਆਂ ਸਾਡੇ ਨਾਲ ਚੱਲ ਰਹੀਆਂ ਨੇ, ਜਿਸ ਕਰਕੇ ਅਸੀਂ ਰੋਜ਼ ਮਰ ਰਹੇ ਹਾਂ। ਰੋਜ਼ ਮਰਨ ਨਾਲੋਂ ਚੰਗਾ ਹੈ ਇੱਕਦਮ ਇਕੱਠੇ ਮਰ ਜਾਈਏ। ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡੇ ਮਸਲੇ ਹੱਲ ਨਹੀਂ ਕੀਤੇ ਜਾਂਦੇ ਤੇ ਅਸੀਂ ਕਿਸੇ ਵੀ ਹੱਦ ਤੱਕ ਜਾਵਾਂਗੇ। ਸੋ ਬਾਕੀ 5994 ਸਾਥੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਥੀ ਪਿੰਡ ਗੰਭੀਰਪੁਰ ਪਹੁੰਚੋ, ਜੇਕਰ ਤੁਸੀਂ ਆਪਦੇ ਬਣਦੇ ਹੱਕ ਲੈਣੇ ਨੇ। ਧੰਨਵਾਦ ਸਾਥੀਓ। ETT union ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਯੂਨੀਅਨ ਜਿੰਦਾਬਾਦ।
ਸਿੱਖਿਆ ਅਤੇ ਸਿਹਤ ਕ੍ਰਾਂਤੀ ਦੇ ਨਾਮ ਤੇ ਜਿਹੜੀ ਆਪਾਂ ਸਰਕਾਰ ਲੈ ਕੇ ਆਏ ਸੀ, ਆਮ ਆਦਮੀ ਦੀ ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਸਾਡੀ ਸਰਕਾਰ ਆਉਣ ਤੇ ਕਿਸੇ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਨਹੀਂ ਹੋਣਗੇ, ਉੱਥੇ ਹੀ ਅੱਜ ETT 5994 ਜਿਹੜੀ ਕਿ ਕਹਿ ਲਓ ਪਿਛਲੇ 2.5 ਸਾਲਾਂ ਤੋਂ ਇਸ ਸਰਕਾਰ ਦੀਆਂ ਨਾਕਾਮੀਆਂ ਕਰਕੇ ਜਿਹੜੀ ਆ ਪੂਰੀ ਨਹੀਂ ਹੋ ਸਕੀ। ਅੱਜ ਸਾਨੂੰ ਲਗਭਗ ਗੰਭੀਰਪੁਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਬੈਠਿਆਂ ਨੂੰ 6 ਦਿਨ ਹੋ ਗਏ ਸਨ। 6 ਦਿਨਾਂ ਤੋਂ ਬਾਅਦ ਵੀ ਇਹ ਜਿਹੜਾ ਸਾਡੀ ਇਹ ਜਿਹੜੀ ਆ ਉਹ ਸਾਰ ਨਹੀਂ ਲਈ ਗਈ ਤੇ ਨਾ ਹੀ ਸਾਨੂੰ ਸਾਰਥਕ ਹੱਲ ਦਿੱਤਾ ਗਿਆ, ਜਿਸ ਦੇ ਚਲਦੇ ਸਾਡੇ ਦੋ ਸਾਥੀਆਂ ਵੱਲੋਂ ਅਨਮੋਲ ਬੱਲੂਆਣਾ ਤੇ ਆਦਰਸ਼ ਹਬੋਰ, ਜਿਹੜੇ ਕਿ ਭਾਵੁਕ ਹੋ ਕੇ ਰਾਤ ਸਿੱਖਿਆ ਮੰਤਰੀ ਦੇ ਨਾਲ ਲੱਗਦੇ ਪਿੰਡ ਬਾਹਰ ਢੇਰ ਟੈਂਕੀ ਉੱਪਰ ਚੜ੍ਹ ਗਏ ਨੇ। ਇਹ ਸਰਕਾਰਾਂ ਦੀਆਂ ਅਜਿਹੀਆਂ ਨੀਤੀਆਂ ਕਰਕੇ ਜਿਹੜਾ ਕਹਿ ਲਓ ਬੇਰੁਜ਼ਗਾਰਾਂ ਨੂੰ ਪ੍ਰਦਰਸ਼ਨ ਕਰਨੇ ਪੈ ਰਹੇ ਨੇ, ਉਹਨਾਂ ਨੂੰ ਇਹ ਜਿਹੜਾ ਜੋਖਿਮ ਭਰੇ ਕਦਮ ਚੁੱਕਣੇ ਪੈ ਰਹੇ ਨੇ। ਸਿਰਫ ਤੇ ਸਿਰਫ ਇੱਕੋ ਇੱਕ ਕਾਰਨ ਹੈ ਕਿ ਜਿਹੜਾ ਇਹ ਸਰਕਾਰ ਨੂੰ 92 ਸੀਟਾਂ ਦਾ ਜਿਹੜਾ ਹੰਕਾਰ ਅੱਜ ਵੀ ਜਿਹੜਾ ਇਹਨਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਪਰ ਅਸੀਂ ਜਿਹੜਾ ਹੈ ਆਪਣੇ ਹੱਕ ਲੈਣ ਜਾਣਦੇ ਆ। ਅਸੀਂ ਧਰਨੇ ਮੁਜ਼ਾਹਰੇ ਕਰਕੇ ਅਸੀਂ ਆਪਣੀਆਂ ਹੱਕਾਂ ਮੰਗੀ, ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਅਸੀਂ ਲੈ ਕੇ ਹੀ ਇੱਥੋਂ ਜਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਟੀਟੀਟੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਟੀਟੀਟੀ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!